ਗੁਰੂ ਘਰ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਦੀ ਇੱਕ ਵੀਡੀਓ ਹੋਰ ਵਾਇਰਲ। ਜਿੱਥੇ ਕਿ ਦੋਸਤੋ, ਇਹ ਕੁੜੀ ਦੀ ਵੀਡੀਓ ਯੋਗਾ ਕਰਨ ਸਮੇਂ ਬੇਹੱਦ ਵਾਇਰਲ ਹੋ ਗਈ ਸੀ। ਇੱਕ ਪਾਸੇ ਇਹ ਚਰਚਾ ਦਾ ਵਿਸ਼ਾ, ਜਿੱਥੇ ਕਿ ਦੋਸਤੋ ਲੋਕਾਂ ਵੱਲੋਂ ਇਸ ਕੁੜੀ ਨੂੰ ਬੇਹੱਦ ਲਾਹਨਤਾਂ ਪਾਈਆਂ ਗਈਆਂ ਸੀ, ਉੱਥੇ ਦੋਸਤੋ ਇਹ ਕੁੜੀ ਦੀ ਇੱਕ ਵੀਡੀਓ ਹੋਰ ਗੁਰੂ ਘਰ ਦੇ ਵਿੱਚ ਸੇਵਾ ਕਰਦੀ ਦੀ ਨਜ਼ਰ ਆਈ ਹੈ। ਜਿੱਥੇ ਕਿ ਦੋਸਤੋ ਇਹ ਵੀਡੀਓ ਵੀ ਮੌਕੇ ਉੱਤੇ ਬਣੀ ਤੇ ਹੋ ਗਈ ਵਾਇਰਲ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਇਹ ਉਹੀ ਕੁੜੀ ਜੋ ਕੁਝ ਦਿਨ ਪਹਿਲਾਂ ਗੁਰੂ ਘਰ ਦੇ ਵਿੱਚ ਯੋਗਾ ਕਰਦੀ ਨਜ਼ਰ ਆਈ ਸੀ, ਜਿੱਥੇ ਕਿ ਦੋਸਤੋ ਪੰਜਾਬ ਦੇ ਲੋਕਾਂ ਵੱਲੋਂ ਇਸ ਕੁੜੀ ਨੂੰ ਬੇਹੱਦ ਲਾਹਨਤਾਂ ਪਾਈਆਂ ਸੀ। ਇਸ ਕੁੜੀ ਨੇ ਗੁਰੂ ਘਰ ਦੇ ਵਿੱਚ ਯੋਗਾ ਕੀਤਾ, ਜਿੱਥੇ ਕਿ ਦੋਸਤੋ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮੌਕੇ ਉੱਤੇ ਜੋ ਬਣੀ ਹੋਈ ਵੀਡੀਓ ਨੇ ਇਸ ਕੁੜੀ ਨੂੰ ਇੱਕ ਜਾਲ ਦੇ ਵਿੱਚ ਫਸਾ ਲਿਆ ਸੀ, ਜਿੱਥੇ ਕਿ ਦੋਸਤੋ ਇਸ ਕੁੜੀ ਵੱਲੋਂ ਲਾਈਵ ਹੋ ਕੇ ਮਾਫੀ ਵੀ ਮੰਗੀ ਗਈ ਸੀ, ਪਰ ਜਿੱਥੇ ਕਿ ਦੋਸਤੋ ਇਸ ਕੁੜੀ ਉੱਪਰ ਬਣਦੀ ਮੌਕੇ ਉੱਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਵੀ ਕੀਤੀ ਗਈ। ਜਿੱਥੇ ਕਿ ਦੋਸਤੋ ਹੁਣ ਕੁਝ ਕੁ ਦਿਨ ਪਹਿਲਾਂ ਹੋਈ ਵੀਡੀਓ ਵਾਇਰਲ ਤੋਂ ਬਾਅਦ ਅੱਜ ਇਹ ਗੁਰੂ ਘਰ ਦੇ ਵਿੱਚ ਸੇਵਾ ਕਰਦੀ ਨਜ਼ਰ ਆ ਰਹੀ ਹੈ। ਜਿੱਥੇ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਸਾਫ਼-ਸਾਫ਼।